ਪ੍ਰੋਫੈਸਰ ਪੂਰਨ ਸਿੰਘ ਇੱਕ ਸ਼ਬਦ ਆਖਦਾ ਹੈ, ਕੋਈ ਬੱਚਾ ਮੇਲੇ ਵਿੱਚ ਆਪਣੇ ਬਾਪ ਦੀ ਉਂਗਲ ਪਕੜ ਕੇ ਮੇਲਾ ਵੇਖਣ ਚਲਿਆ ਜਾਏ, ਜਿੰਨਾ ਸਮਾਂ ਉਹਨੇ ਬਾਪ ਦੀ ਉਂਗਲ ਪਕੜੀ ਹੈ ਨਾ ਬੱਚੇ ਨੇ, ਉਹਨੂੰ ਮੇਲਾ ਬੜਾ ਚੰਗਾ ਲੱਗਦਾ ਹੈ, ਬਹੁਤ ਸੋਹਣਾ ਲੱਗਦਾ ਹੈ। ਦੁਕਾਨਾਂ ਵੇਖਦਾ ਹੈ, ਕੁਝ ਖਿਡੌਣੇ ਖਰੀਦਦਾ ਹੈ, ਕੁਝ ਖਾਣ ਵਾਲੇ ਪਦਾਰਥ ਖਰੀਦਦਾ, ਉਹਨੂੰ ਮੇਲਾ ਬੜਾ ਚੰਗਾ ਲੱਗਦਾ ਹੈ, ਜਦੋਂ ਬੱਚੇ ਨੇ ਬਾਪ ਦੀ ਉਂਗਲ ਪਕੜੀ ਹੈ। ਜੇ ਅਚਨਚੇਤ ਮੇਲੇ ਵਿੱਚ ਬਾਪ ਦੀ ਉਂਗਲ ਛੁੱਟ ਜਾਏ, ਪੁਰਾਤਨ ਸਮਾਂ ਸੀ ਮੇਲੇ ਲੱਗਦੇ, ਕਈ ਵਾਰ ਬੱਚਿਆਂ ਗੁੰਮ ਜਾਣਾ, ਬਾਪ ਦੀ ਉਂਗਲ ਛੁੱਟ ਜਾਏ, ਮੇਲੇ ਵਿੱਚ ਬੱਚਾ ਗੁੰਮ ਜਾਏ, ਉਹ ਦਿਸਦਾ ਸੋਹਣਾ ਮੇਲਾ ਬੱਚੇ ਲਈ ਉਜਾੜ ਬਣ ਜਾਂਦਾ। ਉਹ ਰੋਂਦਾ, ਕੁਰਲਾਉਂਦਾ ਤੇ ਇੱਕ ਗੱਲ ਤੜਫਦਾ, ਮੇਰਾ ਪਿਤਾ ਗੁੰਮ ਹੋ ਗਿਆ, ਮੈਂ ਉਂਗਲ ਛੱਡ ਬੈਠਾ ਹੈ, ਕੋਈ ਲੱਭ ਕੇ ਦਿਓ। ਬਾਪ ਦੀ ਉਂਗਲ ਫਿਰ ਮਿਲ ਜਾਏ, ਫਿਰ ਉਹ ਹੱਸਦਾ ਹੈ। ਪ੍ਰੋਫੈਸਰ ਪੂਰਨ ਸਿੰਘ ਇੱਕ ਬਚਨ ਆਖਦਾ ਹੈ, ਜਿਹਨੇ ਆਖਿਆ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਹਨੇ ਸ਼ਬਦ ਵਰਤੇ, ਕਹਿਣ ਲੱਗਿਆ, ਉਹ ਸਿੱਖਾ, ਆ ਸੰਸਾਰ ਇੱਕ ਮੇਲੇ ਦੀ ਤਰ੍ਹਾਂ ਹੈ, ਜਿੰਨਾ ਸਮਾਂ ਗੁਰੂ ਨਾਨਕ ਬਾਪ ਦੀ ਉਂਗਲ ਪਕੜ ਕੇ ਰੱਖੇਗਾ, ਭਾਵ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਪੱਲਾ ਪਕੜ ਕੇ ਰੱਖੇਗਾ, ਸੰਸਾਰ ਮੇਲਾ ਤੇਰੇ ਲਈ ਬੜਾ ਸੁਹਾਵਣਾ ਬਣ ਜਾਣਾ, ਇਹ ਤੇਰੇ ਲਈ ਬਹੁਤ ਚੰਗਾ ਬਣ ਜਾਏਗਾ, ਇਹ ਜੱਗ ਸੱਚੇ ਕੀ ਹੈ ਕੋਠੜੀ ਬਣ ਜਾਏਗਾ। ਪਰ ਜਦੋਂ ਗੁਰੂ ਬਾਪ ਦੀ ਉਂਗਲ ਛੱਡ ਦਿੱਤੀ, ਸੱਚ ਜਾਣੀ ਇਹ ਤੇਰੇ ਲਈ ਸੰਸਾਰ ਮੇਲਾ ਉਜਾੜ ਬਣ ਜਾਣਾ। ਅੱਜ ਝਾਤ ਪਾ ਕੇ ਵੇਖੋ, ਜਿਨ੍ਹਾਂ ਨੇ ਤੇ ਗੁਰੂ ਦਾ ਪੱਲਾ ਪਕੜਿਆ, ਭਾਵ ਜਿਨ੍ਹਾਂ ਘਰ ਵਿੱਚ ਅੰਮ੍ਰਿਤ ਬਾਣੀ ਦਾ ਨਿਤਨੇਮ ਹੈ, ਅੰਮ੍ਰਿਤ ਦੀ ਦਾਤ ਹੈ, ਅੰਮ੍ਰਿਤ ਵੇਲਾ ਹੈ, ਗੁਰੂ ਦਾ ਸ਼ਬਦ ਹੈ, ਉਹਨਾਂ ਲਈ ਸੰਸਾਰ ਬੜਾ ਸੁਹਾਵਣਾ ਹੈ, ਬੜਾ ਚੰਗਾ ਹੈ, ਆਪਣਾ ਜੀਵਨ ਸਵਾਰਦੇ ਹੈ, ਮਨੁੱਖਾ ਜਨਮ ਸਫਲ ਕਰਦੇ ਹੈ। ਪਰ ਜਿਨ੍ਹਾਂ ਗੁਰੂ ਦੀ ਅੰਮ੍ਰਿਤ ਬਾਣੀ ਦਾ ਪੱਲਾ ਛੱਡਿਆ ਹੈ, ਕੋਈ ਨਸ਼ਿਆਂ ਵਿੱਚ ਉਜੜਦਾ ਜਾ ਰਿਹਾ ਹੈ, ਕੋਈ ਵਿਸ਼ੇ ਵਿਕਾਰਾਂ ਵਿੱਚ ਉਜੜਦਾ ਜਾ ਰਿਹਾ ਹੈ, ਉਹ ਦਿਨੋਂ ਦਿਨ ਇਸ ਸੰਸਾਰ ਮੇਲੇ ਵਿੱਚ ਗੁੰਮ ਕੇ ਰੋਂਦੇ ਕੁਰਲਾਉਂਦੇ ਭਟਕਦੇ ਫਿਰ ਰਹੇ ਨੇ।